ਭੈਣ ਜੀ, ਇਹ 'ਚ ਕਿਹੜੀ ਵੱਡੀ ਗੱਲ ਆ ਵੀ ਤੁਸੀਂ ਦੱਸਣ ਨਹੀਂ ਦੇ ਰਿਸ਼ਤੇਦਾਰਾਂ ਨੂੰ? ਰਿਸ਼ਤੇਦਾਰਾਂ ਨੂੰ ਦੱਸਣਾ ਚਾਹੀਦਾ, ਨਾਲੇ ਬੱਚਿਆਂ ਦੇ ਮਾਮੀ ਸਮਝਾ ਕੇ ਤੇ ਗਏ ਆ ਵੀ ਰਿਸੈਪਸ਼ਨ ਪਾਰਟੀ ਕਰ ਲਓ। ਓਕੇ ਜੀ, ਓਕੇ ਜੀ, ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਬਹੁਤ ਬਹੁਤ। ਠੀਕ ਹੈ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਕੋਈ ਨਹੀਂ, ਆਇਓ ਫੇਰ। ਹੈ ਵੇ ਤੂੰ ਕੀ ਬੋਲਣ ਡਿਆ ਆ?
ਹਾਂਜੀ ਹਾਂਜੀ।
ਕਿੱਡੀ ਤੇਰੀ ਜ਼ਬਾਨ ਚੱਲਣ ਡਈ ਆਪਣੇ ਪਿਓ ਸਾਹਮਣੇ। ਅਸੀਂ ਕਿਹਨੂੰ ਗਵਾਤਾ ਆ?
ਮੈਂ ਤੇ ਜੋ ਗੱਲ ਕਰਾਂ ਨਾ, ਮੈਨੂੰ ਤਾਂ ਉਹਨਾਂ ਨੇ ਸ਼ੁਦਾਈ ਸਮਝਿਆ ਵਾ। ਮੈਂ ਨਾ ਤਜਿੰਦਰ ਨੂੰ ਦੱਸ ਹੀ ਦੇਣਾ ਅੱਜ ਫੋਨ ਕਰਕੇ ਇੱਥੇ ਚੱਲਣ ਕੀ ਡਿਆ। ਤੇ ਜੇ ਫਿਰ ਇੰਨਾ ਫਿਕਰ ਹੋਣ ਡਿਆ ਤੇ ਪਹਿਲੇ ਸਾਂਭ ਲੈਣਾ ਸੀ। ਕਿੰਨੀ ਵਾਰੀ ਤੁਹਾਨੂੰ ਕਿਹਾ, ਸਾਰੇ ਰਿਸ਼ਤੇਦਾਰਾਂ ਨੂੰ ਦੱਸ ਦਿੰਨੇ ਆ।
ਤੇ ਕੁਝ ਨਹੀਂ ਅੱਗੇ ਲੱਭਣਾ, ਕੀ ਕਰਾਂਗੇ? ਮੁੰਡੇ ਨੂੰ ਵੀ ਕੀ ਦੱਸਾਂਗੇ?
ਉਹ ਤੇ ਗੱਲ ਵਾ। ਐ ਵੇਲੇ ਕੌਣ ਆ ਗਿਆ ਵਾ?